ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਸਿਆਸਤ ਨੂੰ ਲੈ ਕੇ। ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਦੇਸ਼ ਭਰ ਦੇ ਵਿੱਚ VOTING ਸ਼ੁਰੂ ਹੋ ਚੁੱਕੀ ਹੈ। ਦੇਸ਼ ਦੇ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਖਾਸ ਕੈਂਡੀਡੇਟ ਹੈਗੇ ਨੇ ਸਾਰੇ, ਉਹ ਪੋਲਿੰਗ ਬੂਥਾਂ ਤੇ ਪਹੁੰਚ ਕੇ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਦੇ ਪਏ ਨੇ। ਕਿ ਜੇ ਆਪਾਂ ਗੱਲ ਕਰੀਏ ਰਾਜਾ ਵੜਿੰਗ ਦੀ, ਜੋ ਕਿ ਆਪਣੇ ਪਰਿਵਾਰ ਦੇ ਨਾਲ ਉੱਥੇ ਪਹੁੰਚ ਚੁੱਕੇ ਨੇ ਵੋਟ ਪਾਉਣ, ਤੇ ਜਾਂ ਫਿਰ CM Bhagwant Mann ਦੀ, ਕੇਜਰੀਵਾਲ ਸਾਹਿਬ ਦੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੀ, ਰਾਘਵ ਚੱਢਾ ਦੀ, ਇਹ ਸਾਰੇ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਹੈਗੇ ਆ ਆਲਾ ਅਫਸਰ ਹੈਗੇ ਨੇ, ਜਾਂ ਕਹਿ ਲਈਏ ਆਪਾਂ ਰਾਜਨੀਤਿਕ ਪਾਰਟੀਆਂ ਦੇ ਵੱਡੇ ਅਧਿਕਾਰੀ ਹੈਗੇ ਨੇ, ਮੰਤਰੀ ਹੈਗੇ ਨੇ, ਇਹ ਸਾਰੇ ਜਿਹੜੇ ਹੈਗੇ ਨੇ ਇਹ ਹੁਣ ਆਪਣੀ ਵੋਟ ਦਾ ਇਸਤੇਮਾਲ ਕਰਦੇ ਪਏ ਨੇ, ਕਿਉਂਕਿ ਅੱਜ 1 ਤਰੀਕ ਦੇ ਹੈਗੀ ਆ, ਸਾਰੇ ਦੇਸ਼ ਭਰ ਦੇ ਵਿੱਚ VOTING ਜਿਹੜੀ ਕਿ ਪੈਂਦੀ ਪਈ ਹੈਗੀ ਆ, ਲੋਕ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਦੇ ਪਏ ਹੈਗੇ ਨੇ। ਔਰ ਨਾਲ ਦੇ ਨਾਲ 4 ਤਰੀਕ ਨੂੰ ਜਿਹੜਾ ਹੈਗਾ ਆ ਉਹ ਦੇਸ਼ ਦੀ ਕਿਹਨੂੰ ਜਿਹੜਾ ਲੋਕਾਂ ਨੇ ਸਰਕਾਰ ਚੁਣਨਾ ਗਾ, ਉਹਦੇ ਨਤੀਜੇ ਜਿਹੜੇ ਆਉਣਗੇ ਤੇ ਫਿਰ ਪਤਾ ਚੱਲੇਗਾ ਤੇ ਦੇਸ਼ ਦੇ ਵਿੱਚ ਹੁਣ ਸਰਕਾਰ ਕਿਹੜੀ ਫੇਰ ਤੋਂ ਬਣਦੀ ਪਈ ਹੈ, ਜਾਂ ਪਹਿਲੀ ਸਰਕਾਰ ਰਿਪੀਟ ਹੁੰਦੀ ਪਈ ਹੈ ਕਿ ਜਾਂ ਫਿਰ ਨਵੀਂ ਕੋਈ ਸਰਕਾਰ ਜਿਹੜੀ ਬਣਦੀ ਪਈ, ਇਹ ਤਾਂ 4 ਤਰੀਕ ਨੂੰ ਪਤਾ ਲੱਗੇਗਾ। ਲੇਕਿਨ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ ਜਿਹੜੀਆਂ ਕਿ ਤਕਰੀਬਨ ਸਾਰੇ ਨੇਤਾਵਾਂ ਦੀਆਂ, ਰਾਜਨੀਤਿਕ ਪਾਰਟੀਆਂ ਦੀਆਂ, ਜਿਹੜੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਦਿਖਾਈ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਫਿਰ ਤੋਂ ਸਿਆਸਤ ਨੂੰ ਲੈ ਕੇ। ਦੇਸ਼ ਭਰ ਦੇ ਵਿੱਚ VOTING ਜਿਹੜੀ ਹੈਗੀ ਸ਼ੁਰੂ ਹੋ ਗਈ ਆ। ਲੋਕਾਂ ਵੱਲੋਂ ਜਿਹੜੀ ਇੰਨੀ ਗਰਮੀ ਹੋਣ ਦੇ ਬਾਵਜੂਦ ਵੋਟਾਂ ਹੀ ਨਹੀਂ ਪਾਈਆਂ ਜਾ ਰਹੀਆਂ, ਲੇਕਿਨ ਉੱਥੇ ਹੀ ਕੁਝ ਕੁੜੀਆਂ ਵੱਲੋਂ ਗਿੱਧਾ ਪਾ ਕੇ, ਭੰਗੜਾ ਪਾ ਕੇ, ਬੋਲੀਆਂ ਦੇ ਰਾਹੀਂ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਕਿ ਤੁਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ। ਕੀ ਕਹਿ ਰਹੇ ਨੇ ਲੜਕੀਆਂ, ਜਿਨ੍ਹਾਂ ਦੀ ਤੁਸੀਂ ਬੋਲੀਆਂ ਸੁਣੋਗੇ ਤੇ ਤੁਹਾਡਾ ਦਿਲ ਵੀ ਖੁਸ਼ ਹੋ ਜਾਵੇਗਾ, ਕਿਉਂਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਜਿੱਥੇ ਲੋਕ ਹੁੰਮ ਹੁਮਾ ਕੇ ਲਾਈਨਾਂ ਚ ਲੱਗ ਕੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਦੇ ਪਏ, ਉੱਥੇ ਇਹਨਾਂ ਕੁੜੀਆਂ ਵੱਲੋਂ ਬੋਲੀਆਂ ਪਾ ਕੇ ਲੋਕਾਂ ਨੂੰ ਇਹ ਖਾਸ ਅਪੀਲ ਕੀਤੀ ਗਈ ਹੈ ਕਿ ਤੁਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ, ਕਿਉਂਕਿ ਇਹੋ ਹੀ ਸਮਾਂ ਹੁੰਦਾ, ਵਕਤ ਹੁੰਦਾ ਜਦੋਂ ਆਪਾਂ ਆਪਣੀ ਰਾਜਨੀਤਿਕ ਪਾਰਟੀਆਂ ਨੂੰ ਚੁਣਨਾ ਹੁੰਦਾ ਹੈ। ਉਸ ਤੋਂ ਬਾਅਦ 5 ਸਾਲ ਬਾਅਦ ਤਾਂ ਸਾਰੀ ਮੁੜ ਕੇ ਫਿਰ ਸਮਾਂ ਨਿਕਲਦਾ ਹੀ ਜਾਂਦਾ ਨਵਤਰਾ। ਹੁਣ ਆਪਣੀ ਵੋਟ ਦਾ ਕਿਵੇਂ ਸਹੀ ਇਸਤੇਮਾਲ ਕਰਨਾ, ਕੀ ਕਹਿ ਰਹੀ ਨੇ ਕੁੜੀਆਂ, ਆਓ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਸਿਆਸਤ ਨੂੰ ਲੈ ਕੇ। ਅੱਜ 1 ਤਰੀਕ ਹੈਗੀ ਹੈ ਕਿ ਦੇਸ਼ ਭਰ ਦੇ ਵਿੱਚ VOTING ਜਿਹੜੀ ਹੈਗੀ ਹੋਣੀ ਸ਼ੁਰੂ ਹੋ ਗਈ ਆ। ਉੱਥੇ ਇੰਨੀ ਗਰਮੀ ਹੋਣ ਦੇ ਬਾਵਜੂਦ ਪੰਜਾਬ ਦੇ ਵਿੱਚ ਪੋਲਿੰਗ ਬੂਥਾਂ ਉੱਤੇ ਸੈਂਕੜੇ ਜਿਹੜੀਆਂ ਲੋਕਾਂ ਦੀਆਂ ਲਾਈਨਾਂ ਲੱਗ ਚੁੱਕੀਆਂ ਹੈਗੀਆਂ। ਲੋਕ ਆਪਣੇ ਹੱਕ ਦੀ ਜਿਹੜੀ ਹੈਗੀ ਆ ਉਹ ਵੋਟ ਪਾਉਣ ਵਾਸਤੇ ਪਹੁੰਚ ਚੁੱਕੇ ਹੈਗੇ। ਨਾਲ ਦੇ ਨਾਲ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਪਏ ਹੈਗੇ ਨੇ ਕਿ ਤੁਸੀਂ ਆਪਣਾ ਵੋਟ ਦਾ ਸਹੀ ਇਸਤੇਮਾਲ ਕਰੋ। ਇਹੋ ਤਾਂ ਸਮਾਂ ਹੁੰਦਾ ਹੈ ਕਿ ਜਦੋਂ ਅਸੀਂ ਆਪਣੇ ਮਰਜ਼ੀ ਦੇ ਨਾਲ ਸਰਕਾਰ ਜਿਹੜੀ ਚੁਣਨੀ ਹੁੰਦੀ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ ਕਿ ਪੋਲਿੰਗ ਬੂਥਾਂ ਉੱਤੇ ਹਜ਼ਾਰਾਂ ਲੋਕ ਪਹੁੰਚ ਕੇ ਲਾਈਨਾਂ ਚ ਲਾ ਕੇ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਦੇ ਪਏ ਨੇ। ਕੀ ਕਹਿ ਰਹੇ ਨੇ ਉੱਥੋਂ ਦੇ ਪੋਲਿੰਗ ਬੂਥ ਦੇ ਲੋਕ ਜਿਹੜੇ ਵੋਟ ਪਾਉਣ ਆਏ ਨੇ, ਆਓ ਜਾਣਦੇ ਹਾਂ।
ਵੋਟਾਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈਗਾ ਤੇ ਮੈਂ ਵੀ ਆਪਣੇ ਪਰਿਵਾਰ ਸਮੇਤ, ਮੇਰੇ ਨਾਲ ਮੇਰੀ ਪਤਨੀ ਕਸ਼ਮੀਰ ਕੌਰ ਹੈ, ਵੋਟ ਪਾ ਚੁੱਕੇ ਹਾਂ, ਭੁਗਤਾ ਚੁੱਕੇ ਹਾਂ ਅਸੀਂ। ਅਮਨ ਕਾਨੂੰਨ ਦੇ ਤਹਿਤ ਪੋਲਿੰਗ ਹੋ ਰਹੀ ਹੈ ਵਧੀਆ ਤਰੀਕੇ ਨਾਲ, ਮੁਲਾਜ਼ਮ ਵੀ ਸਾਥ ਦੇ ਰਹੇ ਨੇ ਤੇ ਜਨਤਾ ਵੀ ਸਾਥ ਦੇ ਰਹੀ ਹੈ। ਔਰ ਜਿੱਥੇ ਤੱਕ ਸਾਦੇ ਢੰਗ ਦਾ ਸਵਾਲ ਹੈ, ਮੈਂ ਇਕੱਲਾ ਹੁਣੀ ਨਹੀਂ ਸਕੂਟਰੀ ਤੇ ਆਇਆ ਵੋਟ ਪਾਉਣ ਲਈ। ਮੈਂ ਟੋਟਲ ਕੈਂਪੇਨ ਹੈ ਜਿਹੜੀ ਚੋਣਾਂ ਦੀ, ਉਹ ਟੋਟਲ ਕੈਂਪੇਨ ਪਿੰਡਾਂ ਦੇ ਵਿੱਚ ਸਕੂਟਰੀ ਤੇ ਕੀਤੀ ਹੈ, ਕਿਉਂਕਿ ਜੇ ਤੁਹਾਡੇ ਕੋਲੇ ਜਨਤਾ, ਤੁਹਾਡੇ ਲਈ ਕੋਈ ਜਨਤਾ ਖੜੀ ਹੈ, ਤਾਂ ਤੁਹਾਨੂੰ ਇੰਨਾ ਚਾਮ ਧਾਮ ਕਰਨ ਦੀ ਲੋੜ ਨਹੀਂ। ਇਸ ਲਈ ਜਿੱਥੇ ਇਹਨਾਂ ਲੋਕਾਂ ਨੇ, ਰਜਵਾੜਾਸ਼ਾਹੀ ਲੀਡਰਾਂ ਨੇ ਰਾਜਨੀਤੀ ਨੂੰ ਵਪਾਰ ਬਣਾਇਆ, ਸਾਡਾ ਰਾਜਨੀਤੀ ਵਪਾਰ ਨਹੀਂ, ਸਾਡਾ ਇੱਕ ਮਿਸ਼ਨ ਹੈ ਗੁਰੂਆਂ ਪੀਰਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਿਚਾਰਧਾਰਾ ਦਾ, ਸੁਪਨਿਆਂ ਦਾ ਸਮਾਜ ਸਿਰਜਣ ਦਾ। ਉਹਦੇ ਲਈ ਅਸੀਂ ਜਨਤਾ ਨੂੰ ਰਾਜਨੀਤਿਕ ਤੌਰ ਤੇ ਚੇਤਨ ਕਰ ਰਹੇ ਹਾਂ, ਜਨਤਾ ਨੂੰ ਲਾਮਬੰਦ ਕਰ ਰਹੇ ਹਾਂ ਸਾਮਰਾਜੀ ਲੁੱਟ ਦੇ ਖਿਲਾਫ ਔਰ ਮਨੂਵਾਦੀ ਤਾਕਤਾਂ ਦੇ ਟਾਕਰੇ ਲਈ। ਇਸ ਲਈ ਇਸ ਜੰਗ ਦੇ ਵਿੱਚ, ਇਸ ਮੈਦਾਨ ਦੇ ਵਿੱਚ ਮੈਨੂੰ ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਪੰਜਾਬ ਸੋਸ਼ਲਿਸਟ ਅਲਾਇੰਸ, ਜਿਹਦੇ ਵੱਲੋਂ ਮੈਂ ਉਮੀਦਵਾਰ ਹਾਂ ਸਾਂਝੇ ਤੌਰ ਤੇ, ਸਾਨੂੰ ਮਜ਼ਦੂਰ ਵਰਗ ਨੇ, ਜਿੱਥੇ ਵੀ ਸਾਡਾ ਸੰਗਠਨ ਹੈ, ਜਿੱਥੇ ਵੀ ਲੋਕ ਸਾਡੇ ਬਾਰੇ ਜਾਣਦੇ ਨੇ, ਮਜ਼ਦੂਰ ਭਾਈਚਾਰੇ ਨੇ ਪੂਰਨ ਹਮਾਇਤ ਦਿੱਤੀ ਹੈ ਔਰ ਕੱਲੀ ਹਮਾਇਤ ਨਹੀਂ, ਵੋਟ ਨਹੀਂ, ਸਪੋਰਟ ਵੀ, ਆਰਥਿਕ ਵੀ ਮਦਦ ਮਿਲ ਕੇ ਮਜ਼ਦੂਰਾਂ ਨੇ ਕੀਤੀ ਹੈ। ਇਸ ਲਈ ਮਤਲਬ ਇਹਨਾਂ ਚੋਣਾਂ ਦੇ ਵਿੱਚ ਉਮੀਦ ਹੈ ਕਿ ਮਜ਼ਦੂਰਾਂ ਦੀ ਇੱਕ ਵੱਡੀ ਤਾਕਤ ਖੜੀ ਹੋਊਗੀ।
ਕੀ ਅਪੀਲ ਕਰੋਗੇ ਅੱਜ ਲੋਕਾਂ ਨੂੰ ਜਿਹੜੇ ਵੋਟ ਪਾਉਣ ਦੇ ਲਈ ਆ ਰਹੇ ਨੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਇਹੀ ਕਰਨਾ ਚਾਹੂੰਗਾ ਕਿ ਇਹ ਮਤਦਾਨ ਹੈ, ਇਕੱਲਾ ਵੋਟ ਨਹੀਂ। ਮਤਦਾਨ ਜਦੋਂ ਕਰਨਾ ਤਾਂ ਬੜੀ ਸੋਚ ਸਮਝ ਕੇ ਕਰਿਓ ਤੇ ਜਿਹੜੇ ਰਜਵਾੜਾ ਸ਼ਾਹੀ ਹੁਣ ਤੱਕ ਉਮੀਦਵਾਰ ਤੁਰੇ ਫਿਰੇ ਨੇ, ਅੱਜ ਤੋਂ ਬਾਅਦ ਇਹਨਾਂ ਨੇ ਕਿਸੇ ਨੇ ਲੋਕਾਂ ਦੇ ਦੁੱਖ ਦਰਦ 'ਚ ਨਹੀਂ ਸ਼ਾਮਲ ਹੋਣਾ, ਕਿਸੇ ਨੇ ਦਿਖਾਈ ਨਹੀਂ ਦੇਣਾ। 5 ਸਾਲਾਂ ਬਾਅਦ ਫੇਰ ਇਹ ਵਪਾਰੀ ਰਾਜਨੀਤੀ ਦੇ
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037.